ਘਰ 'ਚ ਇਕੱਲੀ ਨਾਬਾਲਗ ਨੂੰ ਵੇਖ ਕੇ ਆ ਗਿਆ ਘਰ ਦੇ ਵਿੱਚ ਲੁਟੇਰਾ, ਤਾਂ ਲੜਕੀ ਨੇ ਬਹਾਦਰੀ ਦੇ ਨਾਲ ਬੂਹਾ ਕਰ ਲਿਆ ਬੰਦ, ਤਾਂ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਨੂੰ ਬਚਾ ਲਿਆ। ਜੀ ਹਾਂ, ਮਾਮਲਾ ਜਿਹੜਾ ਆ ਉਹ ਮਜੀਠਾ ਦੇ ਹਲਕਾ ਚਵਿੰਡਾ ਦੇਵੀ ਤੋਂ ਸਾਹਮਣੇ ਆਇਆ, ਜਿੱਥੇ ਦੇਖ ਸਕਦੇ ਹੋ CCTV ਦੇ ਵਿੱਚ ਇੱਕ ਨਾਬਾਲਗ ਜਿਹੜੀ ਆ ਉਹ ਪਹਿਲਾਂ ਤਾਂ ਦਰਵਾਜ਼ੇ ਦੇ ਵਿੱਚ ਕੋਈ ਸ਼ਖਸ ਆਉਂਦਾ ਆ ਤਾਂ ਉਹਨੂੰ ਦੇਖਦੇ ਹੋਏ ਉਹ ਅੰਦਰਲੇ ਦਰਵਾਜ਼ੇ 'ਚ ਭੱਜਦੀ ਹੈ, ਤਾਂ ਜਦੋਂ ਸ਼ਖਸ ਉਸ ਲੜਕੀ ਦੇ ਵੱਲ ਭੱਜਦਾ ਤਾਂ ਉਸ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਕੋਈ ਗਲਤ ਨੀਤ ਦੇ ਨਾਲ ਆਇਆ, ਤਾਂ ਉਸੇ ਵੇਲੇ ਲੜਕੀ ਵੱਲੋਂ ਅੰਦਰ ਦਾ ਜਿਹੜਾ ਦਰਵਾਜ਼ਾ ਉਹ ਬੰਦ ਕਰ ਲਿੱਤਾ ਜਾਂਦਾ ਹੈ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਸ਼ਖਸ ਵੱਲੋਂ ਜਿਹੜਾ ਆ ਦਰਵਾਜ਼ਾ ਜਿਹੜਾ ਆ ਉਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਸ ਤਰ੍ਹਾਂ ਦੇਖੋ ਧੱਕੇ ਮਾਰ ਰਿਹਾ, ਉਹ ਲੱਤਾਂ ਦੇ ਨਾਲ ਵੀ ਜਿਹੜਾ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਸ ਕੋ ਦਰਵਾਜ਼ਾ ਨਹੀਂ ਖੁੱਲ੍ਹਿਆ ਔਰ ਇਸੇ ਚਲਦੇ ਇਹ ਬਾਹਰ ਭੱਜ ਜਾਂਦਾ ਆ। ਤਾਂ ਇਸ ਦੀ ਵੀਡੀਓ ਜਿਹੜੀ ਆ ਉਹ ਸਾਫ਼ ਤੁਸੀਂ ਦੇਖ ਸਕਦੇ ਹੋ CCTV ਕਿ ਰਸਤੇ ਦੇ ਵਿੱਚ ਇਹਦਾ ਮੋਬਾਈਲ ਫੋਨ ਵੀ ਡਿੱਗ ਜਾਂਦਾ ਹੈ, ਤਾਂ ਇੱਥੋਂ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਤੁਹਾਨੂੰ ਵੀ ਦੱਸਦੇ ਹਾਂ।
ਕੋਈ ਅਣਪਛਾਤਾ ਬੰਦਾ ਆਇਆ ਵਾ ਜੀ, ਉਹਨੇ ਦਰਵਾਜ਼ਾ ਖੜਕਾਇਆ ਤੇ ਬੇਟੀ ਨੇ ਗੇਟ ਖੋਲ੍ਹਿਆ। ਬੇਟੀ ਨੇ ਗੇਟ ਖੋਲ੍ਹਿਆ, ਉਹਨੇ ਪੁੱਛਿਆ ਪਾਪਾ ਕਿੱਥੇ ਆ? ਪਹਿਲਾਂ ਉਹ ਆਉਣ ਤੋਂ ਪਹਿਲਾਂ ਪਿਛਲੇ ਇੱਕ ਘਰ ਤੋਂ ਉਹਨੇ ਪੁੱਛਿਆ ਪਵਨ ਸੁਨਿਆਰੇ ਦਾ ਘਰ ਕਿਹੜਾ? ਉਹਨਾਂ ਕਿਹਾ ਅਗਲਾ ਵਾ। ਉਹ ਬੇਟੀ ਨੇ ਜਦੋਂ ਗੇਟ ਖੋਲ੍ਹਿਆ, ਉਹਨੇ ਕਿਹਾ ਤੇਰੇ ਪਾਪਾ ਨੇ ਮੈਨੂੰ ਬੁਲਾਇਆ ਵਾ, ਕਿੱਥੇ ਨੇ ਉਹ? ਉਹ ਕਹਿੰਦੀ ਦੁਕਾਨ ਤੇ, ਉੱਥੇ ਮਿਲੋ।
ਕਿਉਂਕਿ ਪਹਿਲਾਂ ਜਾਣਦਾ ਸੀ ਤੁਹਾਨੂੰ?
ਮੈਨੂੰ ਨਹੀਂ ਜੀ ਪਤਾ। ਇਹ ਤੇ ਹੁਣ ਨਾਮ ਲਿਆ ਉਹਨੇ ਪਿਛਲੇ, ਸਾਡੇ ਤੋਂ ਪਿਛਲੇ ਘਰ 'ਚ ਕਿਸੇ ਕੋਲ। ਉਹਨੇ ਬੇਟੀ ਨੇ ਕਿਹਾ ਮੈਨੂੰ ਨਹੀਂ ਤੁਸੀਂ ਹੁਣ ਦੁਕਾਨ ਤੇ ਚਲ ਜਾਓ। ਕਹਿੰਦਾ ਫੋਨ ਕਰ ਲੈ, ਮੈਨੂੰ ਉਹਨਾਂ ਨੇ ਘਰ ਬੁਲਾਇਆ। ਬੇਟੀ ਅੰਦਰ ਆਈ ਹੈ ਫੋਨ ਲੈਣ ਵਾਸਤੇ ਤੇ ਉਹ ਗੇਟ ਬੰਦ ਕਰਕੇ ਮਗਰ ਹੀ ਆ ਗਿਆ। ਲੇਕਿਨ ਇਹਨੇ ਦੇਖ ਲਿਆ ਕਿ ਉਹਨੇ ਗੇਟ ਬੰਦ ਕਰਦਾ ਪਿਆ। ਉਹਨੂੰ ਪੁੱਛਿਆ ਕਿ ਤੂੰ ਇਹ ਕੀ ਕਰਦਾ ਪਿਆ? ਕਹਿੰਦਾ ਤੈਨੂੰ ਅੰਦਰ ਆ ਕੇ ਦੱਸਦਾ। ਬਸ ਉਹਦਾ ਇਸ ਤਰ੍ਹਾਂ ਦਾ ਵਿਹਾਰ ਵੇਖ ਕੇ ਬੇਟੀ ਨੇ ਨਾ ਕਮਰੇ ਦੇ ਅੰਦਰ ਆਣ ਕੇ ਤੇ ਕਮਰਾ ਬੰਦ ਕਰ ਲਿਆ। ਉਹਨੇ ਦਰਵਾਜ਼ਾ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਲੇਕਿਨ ਦਰਵਾਜ਼ਾ ਨਹੀਂ ਟੁੱਟਾ ਤੇ ਥੋੜੀ ਦੇਰ ਬਾਅਦ ਉਹ ਭੱਜ ਗਿਆ ਵਾਪਸ। ਉਸ ਤੋਂ ਬਾਅਦ ਬੇਟੀ ਦਾ ਸਾਨੂੰ ਅੰਦਰ ਕਮਰੇ ਦੇ ਵਿੱਚੋਂ ਫੋਨ ਕੀਤਾ, ਅਸੀਂ ਆਏ ਆ, ਲੇਕਿਨ ਸਾਡੇ ਆਉਂਦਿਆਂ ਨੂੰ ਉਹ ਭੱਜ ਗਿਆ ਸੀ।
ਜਾਂ ਬੁਲਾਇਆ ਜਾਂ
ਬਸ ਜੀ ਉਹ ਜਾਣ ਲੱਗਿਆ ਇੰਨਾ ਕਹਿ ਗਿਆ ਵੀ ਚਲੋ ਕੋਈ ਨਹੀਂ, ਫਿਰ ਦੁਕਾਨ ਤੇ ਮਿਲਾਂਗੇ।
ਕੋਈ ਹਥਿਆਰ?
ਉਹਦੇ ਕੋਲ ਇੱਕ ਥੈਲਾ ਸੀਗਾ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੈਗੀਆਂ ਸੀ, ਲੇਕਿਨ ਬੇਟੀ ਕਹਿੰਦੀ ਉਹਨੇ ਅੰਦਰੋਂ ਇਸ ਤਰ੍ਹਾਂ ਜਿਸ ਤਰ੍ਹਾਂ ਰਿਵਾਲਵਰ ਕੱਢਿਆ ਸੀਗਾ, ਲੇਕਿਨ ਰਿਵਾਲਵਰ ਕੱਢਿਆ ਸੀਗਾ ਇੱਕ, ਉਹਦੇ ਵਿੱਚ ਕੋਈ ਹਥੌੜੀ ਸੀਗੀ, ਕੁਛ ਇਸ ਤਰ੍ਹਾਂ ਦਾ ਸਮਾਨ ਹੈਗਾ ਸੀ।
ਤੇ ਜਿਹੜੀ ਪੁਲਿਸ ਨੂੰ ਕਾਰਵਾਈ ਵਾਸਤੇ ਕਿਹਾ ਤੁਸੀਂ?
ਪੁਲਿਸ ਨੂੰ ਸਰ ਅਸੀਂ ਕੱਲ੍ਹ ਸਵੇਰੇ 10:30 ਵਜੇ ਦਾ ਟਾਈਮ ਇਹ ਕੰਮ ਹੋਇਆ ਦਾ, ਉਹਦੇ ਬਾਅਦ ਦੇ ਕਾਫੀ ਫੋਨ ਕੀਤੇ, ਚੌਂਕੀ ਵੀ ਗਏ ਆ, ਲੇਕਿਨ ਕੋਈ ਨਹੀਂ ਆਇਆ। ਫਿਰ ਸ਼ਾਮੀ 4 ਵਜੇ ਅਸੀਂ 112 ਤੇ ਕਾਲ ਕੀਤੀ ਉਹਦੇ ਬਾਅਦ ਇੱਕ ਬੰਦਾ ਆਇਆ ਮੌਕਾ ਦੇਖਣ ਵਾਸਤੇ।
ਸਮੇਂ ਦੇ ਕੀ ਸਮਝਦੇ ਹੋ, ਕਿਉਂ ਨਹੀਂ ਆਏ, ਕੀ ਕਾਰਨ ਹੋਇਆ?
ਇਸ ਬਾਰੇ ਤੇ ਉਹ ਹੀ ਦੱਸਣਗੇ ਜੀ ਕਿਉਂ ਨਹੀਂ ਆਏ।
ਪਰ ਨਹੀਂ ਆਏ, ਕਿੰਨਾ ਹੀ ਨਮੋਸ਼ੀ ਦੀ ਗੱਲ ਹੈ।
ਦੇਖੋ ਜੀ, ਅਸੀਂ ਤੇ ਆਪ ਸੋਚਦੇ ਪਏ ਵੀ ਇਹਦੇ ਵਿੱਚ ਸਾਡੀ ਕੀ ਸਿਕਿਉਰਿਟੀ, ਪੁਲਿਸ ਸਾਡੇ ਵਾਸਤੇ ਕੀ ਕਰਦੀ, ਪ੍ਰਸ਼ਾਸਨ ਕੀ ਕਰਦਾ ਪਿਆ।